ਇਹਨਾਂ ਨੇ ਅਣਘੜਿਆ ਜਾਂ ਟੰਬਾ ਭੈਣੋ, ਅਣਘੜਿਆ ਟੰਬਾ ਜਾਂ ਚੱਕਿਆ, ਵੈਰੀਗੇਟ ਲਾਤਾ, ਵੈਰੀਗੇਟ ਲਾ ਕੇ ਨਾਕਾ ਲਾ ਦਿੱਤਾ।
ਇਹਨਾਂ ਨੇ ਅਣਘੜਿਆ ਜਾਂ ਟੰਬਾ ਭੈਣੋ, ਅਣਘੜਿਆ ਟੰਬਾ ਜਾਂ ਚੱਕਿਆ, ਬੈਰੀਗੇਟ ਲਾਤਾ, ਬੈਰੀਗੇਟ ਲਾ ਕੇ ਨਾਕਾ ਲਾ ਦਿੱਤਾ।
ਨਾਕਾ ਲਾ ਕੇ ਇਹਨਾਂ ਗੁਰੂ ਕੇ ਸਿੱਖਾਂ ਨੇ ਆਪਣਾ ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ।
ਨਾਕਾ ਲਾ ਕੇ ਇਹਨਾਂ ਗੁਰੂ ਕੇ ਸਿੱਖਾਂ ਨੇ ਆਪਣਾ ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ।
ਸੱਚ ਜਾਣਿਓ ਗੁਰਮੁਖੋ, ਅੱਜ
ਸੱਚ ਜਾਣਿਓ ਗੁਰਮੁਖੋ, ਅੱਜ
ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਬੋਲਣ ਨੂੰ ਜੀਅ ਤੇ ਨਹੀਂ ਕਰਦਾ ਸੀ ਪਰ ਬੋਲਣਾ ਪੈ ਰਿਹਾ ਹੈ।
ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਬੋਲਣ ਨੂੰ ਜੀ ਤੇ ਨਹੀਂ ਕਰਦਾ ਸੀ ਪਰ ਬੋਲਣਾ ਪੈ ਰਿਹਾ ਹੈ।
ਬੋਲ ਸੋ ਧਰਮੜੀਆ ਮੋਨ ਕਤ ਧਾਰੀ RAM।
ਬੋਲ ਸੋ ਧਰਮੜੀਆ ਮੋਨ ਕਤ ਧਾਰੀ ਰਾਮ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਓਏ ਜੇ ਤੂੰ ਆਪਣੇ ਆਪ ਨੂੰ ਧਰਮੀ ਅਖਵਾਉਣਾ ਹੈ, ਗੁਰੂ ਕਾ ਸਿੱਖ ਕਹਾਉਣਾ, ਫਿਰ ਬੋਲ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਓਏ ਜੇ ਤੂੰ ਆਪਣੇ ਆਪ ਨੂੰ ਧਰਮੀ ਅਖਵਾਉਣਾ ਹੈ, ਗੁਰੂ ਕਾ ਸਿੱਖ ਕਹਾਉਣਾ, ਫਿਰ ਬੋਲ।
ਕਿੰਨਾ ਕੁ ਚਿਰ ਅਸੀਂ ਚੁੱਪ ਰਹਿ ਜਾਂਗੇ?
ਕਿੰਨਾ ਕੁ ਚਿਰ ਅਸੀਂ ਚੁੱਪ ਰਹਿ ਜਾਂਗੇ? ਲੋਕਤੰਤਰ
ਲੋਕਤੰਤਰ ਦਾ ਚੌਥਾ ਥੰਮ ਹੈ ਮੀਡੀਆ।
ਦਾ ਚੌਥਾ ਥੰਮ ਹੈ ਮੀਡੀਆ।
ਪਰ ਜਿੰਨਾ ਅੱਜ ਸਾਡੇ ਭਾਰਤ ਦਾ ਮੀਡੀਆ ਕੁਫਰ ਤੋਲ ਰਿਹਾ ਨਾ, ਤੋਬਾ, ਕੋਈ ਕੁਫਰ ਨਹੀਂ ਤੋਲਦਾ।
ਜਿੰਨਾ ਅੱਜ ਸਾਡੇ ਭਾਰਤ ਦਾ ਮੀਡੀਆ ਕੁਫਰ ਤੋਲ ਰਿਹਾ ਨਾ, ਤੋਬਾ, ਕੋਈ ਕੁਫਰ ਨਹੀਂ ਤੋਲਦਾ।
ਕੁਛ ਨਾ ਕੁਛ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ।
ਕੁਛ ਨਾ ਕੁਛ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ।
ਸਾਡੇ ਜਿਹੜੇ ਰਾਜਸੀ ਝੰਡੇ ਨੇ
ਸਾਡੇ ਜਿਹੜੇ ਰਾਜਸੀ ਝੰਡੇ ਨੇ
ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਭਾਵੇਂ ਉਹ ਜੀਂਦ ਦਾ ਝੰਡਾ ਹੋਵੇ, ਭਾਵੇਂ ਲਾਹੌਰ ਦਾ ਹੋਵੇ, ਸਾਡੇ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਨੇ ਇਹਨਾਂ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਹੈ।
ਮਹਾਰਾਜਾ ਰਣਜੀਤ ਸਿੰਘ ਦੇ ਵੇਲੇ, ਭਾਵੇਂ ਉਹ ਜੀਂਦ ਦਾ ਝੰਡਾ ਹੋਵੇ, ਭਾਵੇਂ ਲਾਹੌਰ ਦਾ ਹੋਵੇ, ਸਾਡੇ ਜਿਹੜੇ ਕੇਸਰੀ ਨਿਸ਼ਾਨ ਸਾਹਿਬ ਨੇ, ਇਹਨਾਂ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਹੈ।
ਸਾਡੇ ਕਿਰਦਾਰ 'ਤੇ ਅਟੈਕ ਕੀਤਾ ਜਾ ਰਿਹਾ ਹੈ, ਸਾਡੇ ਕਿਰਦਾਰ 'ਤੇ ਦਾਗ ਲਾਇਆ ਜਾ ਰਿਹਾ ਹੈ, ਸਾਨੂੰ ਦੇਸ਼ ਵਿਦੇਸ਼ ਦੇ ਵਿੱਚ ਭੰਡਿਆ ਜਾ ਰਿਹਾ ਵੀ ਲੋਕ ਇੱਦਾਂ ਦੇ ਨੇ, ਸਿੱਖ ਇੱਦਾਂ ਦੇ ਨੇ।
ਸਾਡੇ ਕਿਰਦਾਰ ਤੇ ਅਟੈਕ ਕੀਤਾ ਜਾ ਰਿਹਾ ਹੈ, ਸਾਡੇ ਕਿਰਦਾਰ ਤੇ ਦਾਗ ਲਾਇਆ ਜਾ ਰਿਹਾ ਹੈ, ਸਾਨੂੰ ਦੇਸ਼ ਵਿਦੇਸ਼ ਦੇ ਵਿੱਚ ਭੰਡਿਆ ਜਾ ਰਿਹਾ ਵੀ ਲੋਕ ਇੱਦਾਂ ਦੇ ਨੇ, ਸਿੱਖ ਇੱਦਾਂ ਦੇ ਨੇ।
ਸਰਕਾਰ ਦੀਆਂ ਚਾਲਾਂ ਜਿਹੜੀਆਂ ਨੇ ਨਾ, ਇਹ ਗੰਦੀਆਂ, ਸਾਡੇ ਬਾਣੇ ਨੂੰ, ਸਾਡੇ ਚਿਹਰੇ ਨੂੰ, ਸਾਡੇ ਕਕਾਰਾਂ ਨੂੰ ਬਦਨਾਮ ਕਰਦੀ ਪਈ ਹੈ।
ਸਰਕਾਰ ਦੀਆਂ ਚਾਲਾਂ ਜਿਹੜੀਆਂ ਨੇ ਨਾ, ਇਹ ਗੰਦੀਆਂ, ਸਾਡੇ ਬਾਣੇ ਨੂੰ, ਸਾਡੇ ਚਿਹਰੇ ਨੂੰ, ਸਾਡੇ ਕਕਾਰਾਂ ਨੂੰ ਬਦਨਾਮ ਕਰਦੀ ਪਈ।
ਗੁਰੂ ਕੇ ਖਾਲਸੇ ਨੇ ਉਸ ਟਾਈਮ ਝੰਡਾ ਲਹਿਰਾਇਆ, ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ
ਗੁਰੂ ਕੇ ਖਾਲਸੇ ਨੇ ਉਸ ਟਾਈਮ ਝੰਡਾ ਲਹਿਰਾਇਆ, ਕੇਸਰੀ ਨਿਸ਼ਾਨ ਸਾਹਿਬ ਲਹਿਰਾਇਆ
ਤੇ ਹੱਥ ਦੇ ਵਿੱਚ ਚਿੱਠੀ ਇਹਨਾਂ ਦੇ ਫੜਾ ਦਿੱਤੀ ਰਾਹ ਜਾਂਦੇ ਨੇ।
ਤੇ ਹੱਥ ਦੇ ਵਿੱਚ ਚਿੱਠੀ ਇਹਨਾਂ ਦੇ ਫੜਾ ਦਿੱਤੀ ਰਾਹ ਜਾਂਦੇ।
ਕਹਿੰਦੇ ਇਉਂ ਕਰਿਓ, ਆ ਸਾਡਾ ਛੋਟਾ ਜਿਹਾ ਖੱਤ ਹੈ,
ਕਹਿੰਦੇ ਇਉਂ ਕਰਿਓ, ਆ ਸਾਡਾ ਛੋਟਾ ਜਿਹਾ ਖੱਤ ਹੈ,
ਕਹਿੰਦੇ ਲਾਹੌਰ ਦੇ ਸੂਬੇਦਾਰ ਨੂੰ ਦੇ ਦਿਓ।
ਕਹਿੰਦੇ ਲਾਹੌਰ ਦੇ ਸੂਬੇਦਾਰ ਨੂੰ ਦੇ ਦਿਓ।
ਚਿੱਠੀ ਦੇ ਵਿੱਚ ਕੀ ਲਿਖਦੇ ਨੇ ਗੁਰਮੁਖ ਪਿਆਰਿਓ?
ਚਿੱਠੀ ਦੇ ਵਿੱਚ ਕੀ ਲਿਖਦੇ ਨੇ ਗੁਰਮੁਖ ਪਿਆਰਿਓ?
ਚਿੱਠੀ ਲਿਖੇ ਸਿੰਘ ਬੋਤਾ, ਬਾਬਾ ਬੋਤਾ ਸਿੰਘ ਲਿਖਦੇ ਨੇ।
ਚਿੱਠੀ ਲਿਖੇ ਸਿੰਘ ਬੋਤਾ, ਬਾਬਾ ਬੋਤਾ ਸਿੰਘ ਲਿਖਦੇ।
ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਵੱਡਾ ਸਾਰਾ ਸੋਟਾ ਮੋਟਾ ਹੱਥ ਦੇ ਵਿੱਚ ਫੜਿਆ ਹੋਇਆ, ਕੋਈ ਦੰਦਾਲੀ ਨਹੀਂ, ਕੋਈ AK-47 ਨਹੀਂ, ਕੋਈ ਪਿਸਟਲ ਨਹੀਂ, ਕੋਈ ਤਲਵਾਰ ਨਹੀਂ, ਹੱਥ ਦੇ ਵਿੱਚ ਮੋਟਾ ਸਾਰਾ ਅਣਘੜਿਆ ਜਾਂ ਸੋਟਾ ਫੜਿਆ ਹੋਇਆ ਬਾਬਾ ਬੋਤਾ ਸਿੰਘ ਦੇ।
ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਵੱਡਾ ਸਾਰਾ ਸੋਟਾ ਮੋਟਾ ਹੱਥ ਦੇ ਵਿੱਚ ਫੜਿਆ ਹੋਇਆ, ਦੰਦਾਲੀ ਨਹੀਂ, ਕੋਈ AK-47 ਨਹੀਂ, ਪਿਸਟਲ ਨਹੀਂ, ਤਲਵਾਰ ਨਹੀਂ, ਹੱਥ ਵਿੱਚ ਮੋਟਾ ਸਾਰਾ ਅਣਘੜਿਆ ਜਿਹਾ ਸੋਟਾ ਫੜਿਆ ਹੋਇਆ ਬਾਬਾ ਬੋਤਾ ਸਿੰਘ ਦੇ।
ਬੈਰੀਕੇਡ ਲਾ ਕੇ ਖਲੋ ਗਏ।
ਬੈਰੀਕੇਡ ਲਾ ਕੇ ਖਲੋ ਗਏ।
ਉਹ ਕਹਿੰਦਾ ਹੈ ਸਿੱਖ ਕੌਮ ਖਤਮ ਹੋ ਗਈ।
ਉਹ ਕਹਿੰਦਾ ਹੈ ਸਿੱਖ ਕੌਮ ਖਤਮ ਹੋ ਗਈ, ਸਿੱਖ ਖਤਮ ਨਹੀਂ ਹੁੰਦੇ, ਤੇਰੇ ਮਨ ਦਾ ਭੁਲੇਖਾ ਕੱਢੀਏ।
ਸਿੱਖ ਖਤਮ ਨਹੀਂ ਹੁੰਦੇ, ਤੇਰੇ ਮਨ ਦਾ ਭੁਲੇਖਾ ਕੱਢੀਏ। ਗੁਰੂ ਕਾ ਖਾਲਸਾ ਭੁਲੇਖਾ ਕੱਢਦਾ ਆਇਆ ਤੇ ਕੱਢੇਗਾ ਵੀ।
ਗੁਰੂ ਕਾ ਖਾਲਸਾ ਭੁਲੇਖਾ ਕੱਢਦਾ ਆਇਆ ਤੇ ਕੱਢੇਗਾ ਵੀ।
ਲਿਖੇ ਚਿੱਠੀ ਲਿਖੇ ਸਿੰਘ ਬੋਤਾ, ਹੱਥ ਹੈ ਸੋਟਾ, ਰਾਹ ਵਿੱਚ ਖਲੋਤਾ। ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਆਖੇ ਭਾਬੀ ਖਾਨੋ ਨੂੰ, ਜਿਉਂ ਆਖੇ ਸਿੰਘ ਬੋਤਾ। ਕਹਿੰਦੇ ਯਾ ਤੇਰੇ ਖਾਨ ਨੂੰ ਜਾ ਕੇ ਕਹਿ ਦਈਂ ਵੀ ਤੁਹਾਡੇ ਦੇਵਰ, ਤੁਹਾਡੇ ਦੇਵਰ, ਤੁਹਾਡੇ ਦਿਓਰ ਰਾਹ ਦੇ ਵਿੱਚ ਟੈਕਸ ਵਸੂਲ ਲਏ ਨੇ। ਜੇ ਤੇਰੇ ਵਿੱਚ ਹਿੰਮਤ ਹੈ, ਤੇਰੇ ਵਿੱਚ ਕੋਈ ਪਾਵਰ ਹੈ, ਤਾਕਤ ਹੈ, ਜਾਂ ਮਿਲ ਫਿਰ ਆਪਣੇ ਦਿਓਰਾਂ ਨੂੰ ਜਾ ਕੇ। ਤੇ ਜਦੋਂ ਇਦਾਂ ਲਲਕਾਰਿਆ ਨਾ ਜਾ ਕੇ ਗੁਰਮੁਖੋ ਲਾਹੌਰ ਦੇ ਸੂਬੇਦਾਰ ਨੂੰ, ਤੇ ਇਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ, ਮੱਥੇ ਨੂੰ ਤਿਉੜੀਆਂ, ਮੁੜਕਾ ਆਵੇ ਵੀ ਹੱਦ ਹੋ ਗਈ। ਮੈਂ ਤੇ ਕਹਿੰਦਾ ਸੀ ਸਿੱਖ ਖਤਮ ਹੋ ਗਏ, ਕੌਮ ਖਤਮ ਹੋ ਗਈ, ਕੌਮ ਹੀ ਮਿੱਟੀ ਦੇ ਵਿੱਚ ਮਿਲਾ ਦਿੱਤੀ, ਪਰ ਹੱਦ ਹੋ ਗਈ, ਆਹ ਕਿੱਥੋਂ ਪ੍ਰਗਟ ਹੋ ਗਏ, ਇਹਨਾਂ ਦੇ ਕਿੱਥੋਂ ਦਰਸ਼ਨ ਹੋ ਗਏ? ਉਹ ਮਨ ਦੇ ਵਿੱਚੋਂ ਭੁਲੇਖਾ ਕੱਢਦੇ ਓਏ। ਗੁਰੂ ਨਾਨਕ ਦੇਵ ਮਹਾਰਾਜ ਨੇ ਸਿੱਖੀ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਲਾਈਆਂ ਨੇ, ਸਿੱਖੀ ਦੀਆਂ ਜੜ੍ਹਾਂ ਬੜੀਆਂ ਡੂੰਘੀਆਂ ਲਾਈਆਂ ਨੇ। ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਸਿੱਖੀ ਦੇ ਬੂਟੇ ਨੂੰ ਆਪਣੇ ਪੁੱਤਰਾਂ ਦਾ, ਆਪਣੇ ਜਾਨਾਂ ਦੇ ਨਾਲੋਂ ਪਿਆਰੇ ਸਿੰਘਾਂ ਦਾ, ਆਪਣੇ ਪਿਤਾ ਦਾ ਖੂਨ ਪਾ ਕੇ ਪਾਲਿਆ ਏ। ਜਿਨ੍ਹਾਂ ਨੇ ਵੀ ਕੋਸ਼ਿਸ਼ ਕੀਤੀ ਹੈ ਸਿੱਖੀ ਦੇ ਬੂਟੇ ਨੂੰ ਪੱਟਣ ਦੀ, ਉਹਨਾਂ ਦੀਆਂ ਜੜ੍ਹਾਂ ਆਪਦੀਆਂ ਪੁੱਟੀਆਂ ਗਈਆਂ ਨੇ, ਉਹਨਾਂ ਨੇ ਆਪਣਾ ਸਤਿਆਨਾਸ਼ ਕਰ ਲਿਆ। ਯਾਦ ਰੱਖਿਓ, ਜਿਹੜੇ ਰਾਹ ਤੇ ਸਰਕਾਰਾਂ ਚੱਲ ਪਈਆਂ ਨੇ, ਇਹ ਰਾਹ ਸਵਰਗ ਨੂੰ ਨਹੀਂ ਜਾਂਦੇ, ਇਹ ਰਾਹ ਨਰਕ ਨੂੰ ਜਾਂਦੇ ਨੇ। ਆਖੋ ਸਤਨਾਮ। ਜਿਹੜੇ ਰਾਹ ਤੇ ਸਰਕਾਰਾਂ ਚੱਲੀਆਂ ਨੇ ਨਾ, ਇਹ ਰਾਹ ਸ਼ਮਸ਼ਾਨ ਘਾਟ ਨੂੰ ਜਾਂਦੇ ਨੇ। ਕਿਉਂਕਿ ਕੋਈ ਜੰਮਦਾ ਖਾੜਕੂ ਨਹੀਂ ਬਣਦਾ, ਕੋਈ ਕੁੱਖ ਦੇ ਵਿੱਚੋਂ ਖਾੜਕੂ ਨਹੀਂ ਪੈਦਾ ਹੁੰਦਾ। ਸਾਨੂੰ ਹਾਲਾਤ ਬਣਾਉਂਦੇ ਨੇ, ਸਾਨੂੰ ਸਮੇਂ ਦੀਆਂ ਸਰਕਾਰਾਂ ਬਣਾਉਂਦੀਆਂ ਨੇ। ਸਰਕਾਰਾਂ ਮੌਕੇ ਦੀਆਂ ਮਾਂ-ਬਾਪ ਦੇ ਸਮਾਨ ਹੁੰਦੀਆਂ ਨੇ। ਸਰਕਾਰਾਂ ਹੀ ਭਾਵੇਂ ਸਾਨੂੰ ਸੰਤ ਬਣਾ ਸਕਦੀਆਂ ਨੇ, ਭਗਤ ਬਣਾ ਸਕਦੀਆਂ ਨੇ, ਸੂਰਮੇ ਬਣਾ ਸਕਦੀਆਂ ਨੇ, ਸਰਕਾਰਾਂ ਹੀ ਸਾਨੂੰ ਗੈਂਗਸਟਰ ਬਣਾ ਸਕਦੀਆਂ ਨੇ, ਖਾੜਕੂ ਬਣਾ ਸਕਦੀਆਂ ਨੇ। ਸਰਕਾਰਾਂ ਦੇ ਹੱਥ ਦੇ ਵਿੱਚ ਹੁੰਦਾ ਹੈ। ਤੇ ਜਦੋਂ ਲਾਹੌਰ ਦੇ ਸੂਬੇਦਾਰ ਨੂੰ ਪਤਾ ਲੱਗਿਆ ਤੇ ਆਪਣਾ ਟਿੱਡੀ ਦਲ ਲੈ ਕੇ ਆਇਆ। ਤੇ ਗੁਰਮੁਖ ਪਿਆਰੇ, ਇੱਥੇ ਗੁਰੂ ਕੇ ਸਿੱਖ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੋਨਾਂ ਨੇ ਆਪਣੀਆਂ ਪਿੱਠਾਂ ਬੰਨੀਆਂ। ਕਹਿੰਦੇ ਗਰਜਾ ਸਿੰਘ, ਮੂਹਰਲੇ ਨੂੰ ਮੈਂ ਸੰਭਾਲਦਾ, ਜਿਹੜਾ ਪਿੱਠ ਪਿੱਛੇ ਵਾਰ ਕਰੇ ਨਾ, ਉਹ ਤੋਂ ਬਚਣਾ ਜ਼ਰੂਰੀ ਹੁੰਦਾ ਹੈ।
ਪਿੱਠ ਪਿੱਛੋਂ ਵਾਰ ਕਰਨ ਵਾਲੇ ਤੋਂ ਬਚਣਾ ਜ਼ਰੂਰੀ ਹੁੰਦਾ ਹੈ।
ਪਿੱਛੋਂ ਵਾਰ ਕਰਨ ਵਾਲੇ ਤੋਂ ਬਚਣਾ ਜ਼ਰੂਰੀ ਹੁੰਦਾ ਹੈ।
ਤੇ ਅੱਜ ਸਾਡੇ ਪਿੱਠ ਪਿੱਛੇ ਵਾਰ ਕੀਤੇ ਜਾ ਰਹੇ ਨੇ।
ਤੇ ਅੱਜ ਸਾਡੇ ਪਿੱਛੇ ਵਾਰ ਕੀਤੇ ਜਾ ਰਹੇ।
ਕਿੱਥੇ ਨੇ ਜੀ ਅੱਜ ਕਾਰ ਸੇਵਾ ਵਾਲੇ ਬਾਬੇ?
ਕਿੱਥੇ ਨੇ ਜੀ ਅੱਜ ਕਾਰ ਸੇਵਾ ਵਾਲੇ ਬਾਬੇ?
ਕਿੱਥੇ ਨੇ ਜੀ ਅੱਜ ਸਾਡਾ ਸਾਧ ਲਾਣਾ ਕਿਉਂ ਨਹੀਂ ਬੋਲਦਾ ਪਿਆ?
ਕਿੱਥੇ ਨੇ ਜੀ ਅੱਜ ਸਾਡਾ ਸਾਧ ਲਾਣਾ ਕਿਉਂ ਨਹੀਂ ਬੋਲਦਾ ਪਿਆ?
ਕਿਉਂ ਇਹਨਾਂ ਦੇ ਮੂੰਹਾਂ ਦੇ ਵਿੱਚ ਘੁੰਗਣੀਆਂ ਪੈ ਗਈਆਂ?
ਕਿਉਂ ਇਹਨਾਂ ਦੇ ਮੂੰਹਾਂ ਦੇ ਵਿੱਚ ਘੁੰਗਣੀਆਂ ਪੈ ਗਈਆਂ?
ਕਿਉਂ ਅੱਜ ਇਹ ਚੁੱਪ ਹੋ ਗਏ?
ਕਿਉਂ ਅੱਜ ਇਹ ਚੁੱਪ ਹੋ ਗਏ?
ਵਾਢੀ ਆਏਗੀ ਤੇ ਬੋਰੀਆਂ ਤੁਹਾਡੇ ਘਰਾਂ ਦੇ ਵਿੱਚ ਆ ਜਾਣਗੀਆਂ ਕਾਰ ਸੇਵਾ ਦੇ ਨਾਂ 'ਤੇ।
ਵਾਢੀ ਆਏਗੀ ਤੇ ਬੋਰੀਆਂ ਤੁਹਾਡੇ ਘਰਾਂ ਦੇ ਵਿੱਚ ਆ ਜਾਣਗੀਆਂ ਕਾਰ ਸੇਵਾ ਦੇ ਨਾਂ ਤੇ।
ਪਰ ਅੱਜ ਸਾਡਾ ਚਮਟਾ ਖੜਕਾਊ ਲਾਣਾ ਕਿੱਥੇ ਹੈ?
ਪਰ ਅੱਜ ਸਾਡਾ ਚਮਟਾ ਖੜਕਾਊ ਲਾਣਾ ਕਿੱਥੇ ਹੈ?
ਪਰ ਅੱਜ ਆਪਣੇ ਆਪ ਨੂੰ ਅਪਰਗੇਟ ਪ੍ਰਚਾਰਕ ਕਹਾਉਣ ਵਾਲੇ ਗੁਰਮੁਖ ਪਿਆਰਿਓ, ਸਰਕਾਰਾਂ ਦੀਆਂ ਸਹਿਾਂ ਤੇ ਸਾਡੇ ਆਪਦਿਆਂ ਦੀ ਵਿਰੁੱਧ ਬੋਲੀ ਜਾਂਦੀਆਂ ਨੇ,
ਪਰ ਅੱਜ ਆਪਣੇ ਆਪ ਨੂੰ ਅਪਗ੍ਰੇਡ ਪ੍ਰਚਾਰਕ ਕਹਾਉਣ ਵਾਲੇ ਗੁਰਮੁਖ ਪਿਆਰਿਓ, ਸਰਕਾਰਾਂ ਦੀਆਂ ਸਹਿਾਂ ਤੇ ਸਾਡੇ ਆਪਦਿਆਂ ਦੀ ਵਿਰੁੱਧ ਬੋਲੀ ਜਾਂਦੇ,
ਸਾਡੇ ਆਪਦਿਆਂ ਨੂੰ ਭੌਂਕੀ ਜਾਂਦੇ ਨੇ।
ਸਾਡੇ ਆਪਦਿਆਂ ਨਹੀਂ ਭੌਂਕੀ ਜਾਂਦੇ।
ਦੁੱਖ ਦੀ ਗੱਲ ਹੈ, ਸਾਡੇ ਵਾਧੂ ਜਿਹੜੇ ਸਿਰਾਂ ਦੇ ਵਿੱਚ ਸਿਰ ਫਸਾਏ ਵੇ ਨਾ, ਸੱਚ ਜਾਣੇ ਇਹਨਾਂ ਨੂੰ ਵੀ ਪਛਾਣਨ ਦੀ ਲੋੜ ਹੈ।
ਦੁੱਖ ਦੀ ਗੱਲ ਹੈ, ਸਾਡੇ ਵਾਧੂ ਜਿਹੜੇ ਸਿਰਾਂ ਦੇ ਵਿੱਚ ਸਿਰ ਫਸਾਏ ਵੇ ਨਾ, ਸੱਚ ਜਾਣੇ ਇਹਨਾਂ ਨੂੰ ਵੀ ਪਛਾਣਨ ਦੀ ਲੋੜ ਹੈ।
ਸਿੱਖ ਕਦੇ ਨਹੀਂ ਮਰਦਾ, ਮਾਫ ਕਰਿਓ, ਸਿੱਖ ਕਦੇ ਨਹੀਂ ਮਰਦਾ ਜੇ ਸਿੱਖ ਸਿੱਖ ਦੇ ਨਾਲ ਗੱਦਾਰੀ ਨਾ ਕਰੇ।
ਸਿੱਖ ਕਦੇ ਨਹੀਂ ਮਰਦਾ, ਮਾਫ ਕਰਿਓ, ਸਿੱਖ ਕਦੇ ਨਹੀਂ ਮਰਦਾ ਜੇ ਸਿੱਖ ਸਿੱਖ ਦੇ ਨਾਲ ਗੱਦਾਰੀ ਨਾ ਕਰੇ।
ਅੱਜ ਸਾਡੇ ਨਾਲ ਗੱਦਾਰੀਆਂ ਕੀਤੀਆਂ ਜਾ ਰਹੀਆਂ ਨੇ।
ਅੱਜ ਸਾਡੇ ਨਾਲ ਗੱਦਾਰੀਆਂ ਕੀਤੀਆਂ ਜਾ ਰਹੀਆਂ ਨੇ।
ਪੜ੍ਹਿਓ, ਕਿਸੇ ਸ਼ਾਇਰ ਨੇ ਲਿਖਿਆ, ਉਹ ਕਹਿੰਦਾ ਦਰਖਤ ਰੋਪਿਆ ਕੁਹਾੜੇ ਵਿੱਚ ਮੇਖ ਦਸਤਾ, ਟੱਕ ਜੜ੍ਹਾਂ ਨੂੰ ਲਾਇਆ ਆਪਣੇ ਨੇ।
ਪੜ੍ਹਿਓ, ਕਿਸੇ ਸ਼ਾਇਰ ਨੇ ਲਿਖਿਆ, ਕਹਿੰਦਾ ਦਰਖਤ ਰੋਪਿਆ ਕੁਹਾੜੇ ਵਿੱਚ ਮੇਖ ਦਸਤਾ, ਟੱਕ ਜੜ੍ਹਾਂ ਨੂੰ ਲਾਇਆ ਆਪਣੇ ਨੇ, ਉਹ ਮੁਰਦਾ ਰੋਪਿਆ ਦੇਖ ਦਗੇ ਦੀ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਆਪਣੇ ਨੇ।
ਉਹ ਮੁਰਦਾ ਰੋਪਿਆ ਦੇਖ ਦਗੇ ਦੀ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਆਪਣੇ ਨੇ। ਬੁਲਬੁਲ ਰੋਪੀ ਮਾਲਣ ਹੱਥ ਸੋਈ, ਸੇਕ ਫੁੱਲਾਂ ਵਿੱਚ ਪਾਇਆ ਆਪਣੇ ਨੇ।
ਬੁਲਬੁਲ ਰੋਪੀ ਮਾਲਣ ਹੱਥ ਸੋਈ, ਸੇਕ ਫੁੱਲਾਂ ਵਿੱਚ ਪਾਇਆ ਆਪਣੇ ਨੇ।
ਕਲੰਗੀ ਧਰ ਦੇ ਜਿਗਰਦਿਆਂ ਨੂੰ ਨੀਹਾਂ ਵਿੱਚ ਚਣਾਇਆ ਆਪਣਿਆਂ ਨੇ।
ਕਲਗੀ ਧਰ ਦੇ ਜਿਗਰਦਿਆਂ ਨੂੰ ਨੀਹਾਂ ਵਿੱਚ ਚਿਣਾਇਆ ਆਪਣਿਆਂ ਨੇ।
ਥੋੜ੍ਹਾ ਜਿਹਾ ਆਪਣਿਆਂ ਨੂੰ ਵੀ ਪਛਾਣ ਲਈਏ।
ਥੋੜ੍ਹਾ ਜਿਹਾ ਆਪਣਿਆਂ ਨੂੰ ਵੀ ਪਛਾਣ ਲਈਏ।
ਜਿਹੜੇ ਸਾਡੇ ਬੁੱਕਲ ਦੇ ਯਾਰ ਨੇ ਨਾ, ਸੱਪੈ ਦੁੱਧ ਪਿਆਈਏ ਅੰਦਰ ਵੇਸਨ ਕੋਰ, ਆਪਣਿਆਂ ਨੂੰ ਵੀ ਪਛਾਣਨ ਦੀ ਕੋਸ਼ਿਸ਼ ਕਰੀਏ।
ਜਿਹੜੇ ਸਾਡੇ ਬੁੱਕਲ ਦੇ ਯਾਰ ਨੇ ਨਾ, ਸੱਪੈ ਦੁੱਧ ਪਿਆਈਏ ਅੰਦਰ ਵੇਸਣ ਕੋਰ, ਆਪਣਿਆਂ ਨੂੰ ਵੀ ਪਛਾਣਨ ਦੀ ਕੋਸ਼ਿਸ਼ ਕਰੀਏ।
ਜਿਹੜੇ ਬੁੱਕਲ ਦੇ ਵਿੱਚ ਬਹਿ ਕੇ ਦਾੜ੍ਹੀ ਸਾਡੀ ਮੁੰਨ ਰਹੇ ਨੇ, ਉਹਨਾਂ ਨੂੰ ਵੀ ਪਛਾਣਨ ਦੀ ਲੋੜ ਹੈ।
ਜਿਹੜੇ ਬੁੱਕਲ ਦੇ ਵਿੱਚ ਬਹਿ ਕੇ ਦਾੜ੍ਹੀ ਸਾਡੀ ਮੁੰਨ ਰਹੇ ਨੇ, ਉਹਨਾਂ ਨੂੰ ਪਛਾਣਨ ਦੀ ਲੋੜ ਹੈ।
ਮਾਫ ਕਰਿਓ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਬੋਲਣ ਨੂੰ ਜੀ ਨਹੀਂ ਕਰਦਾ ਸੀ, ਪਰ ਜਦੋਂ ਗੱਲ ਗੁਰੂ ਗ੍ਰੰਥ ਸਾਹਿਬ ਤੇ ਆ ਜੇ, ਜਦੋਂ ਗੱਲ ਸਾਡੇ ਕੇਸਰੀ ਨਿਸ਼ਾਨ ਸਾਹਿਬ ਤੇ ਆ ਜੇ, ਤੇ ਉਦੋਂ ਫਿਰ ਦੁੱਖ ਲੱਗਦਾ ਹੈ।
ਮਾਫ ਕਰਿਓ, ਮੈਂ ਪਹਿਲਾਂ ਬੇਨਤੀ ਕੀਤੀ ਹੈ, ਬੋਲਣ ਨੂੰ ਜੀ ਨਹੀਂ ਕਰਦਾ ਸੀ, ਪਰ ਜਦੋਂ ਗੱਲ ਗੁਰੂ ਗ੍ਰੰਥ ਸਾਹਿਬ ਤੇ ਆ ਜੇ, ਜਦੋਂ ਗੱਲ ਸਾਡੇ ਕੇਸਰੀ ਨਿਸ਼ਾਨ ਸਾਹਿਬ ਤੇ ਆ ਜੇ, ਤੇ ਉਦੋਂ ਫਿਰ ਦੁੱਖ ਲੱਗਦਾ।
ਜੇ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਖਾ ਕੇ, ਗੁਰੂ ਗ੍ਰੰਥ ਸਾਹਿਬ ਦਾ ਦੇ ਕੇ ਲੈ ਕੇ ਨਹੀਂ ਬੋਲਾਂਗੇ, ਤੇ ਫਿਰ ਬੋਲਾਂਗੇ ਕਦੋਂ?
ਜੇ ਗੁਰੂ ਨਾਨਕ ਦੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਖਾ ਕੇ, ਗੁਰੂ ਗ੍ਰੰਥ ਸਾਹਿਬ ਦਾ ਦੇ ਕੇ ਲੈ ਕੇ ਨਹੀਂ ਬੋਲਾਂਗੇ, ਤੇ ਫਿਰ ਬੋਲਾਂਗੇ ਕਦੋਂ?
ਸਾਡੀ ਜ਼ਮੀਰ ਨਹੀਂ ਮਰੀ।
ਸਾਡੀ ਜ਼ਮੀਰ ਨਹੀਂ ਮਰੀ।
ਜ਼ਮੀਰਾਂ ਉਹਨਾਂ ਲੋਕਾਂ ਦੀਆਂ ਮਰ ਗਈਆਂ ਜਿਹੜੇ ਗੁਰਮੁਖ ਪਿਆਰੇ ਬੋਲਦੇ ਨਹੀਂ।
ਜ਼ਮੀਰਾਂ ਉਹਨਾਂ ਲੋਕਾਂ ਦੀਆਂ ਮਰ ਗਈਆਂ ਜਿਹੜੇ ਗੁਰਮੁਖ ਪਿਆਰੇ ਬੋਲਦੇ ਨਹੀਂ।
ਗੱਲ ਹੋਂਦ ਦੀ ਹੈ, ਸਾਡੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ ਹੈ, ਸਾਡੇ ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ ਹੈ।
ਗੱਲ ਹੋਂਦ ਦੀ ਹੈ, ਸਾਡੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ ਹੈ, ਸਾਡੇ ਇਤਿਹਾਸ ਨੂੰ ਖਤਮ ਕੀਤਾ ਜਾ ਰਿਹਾ ਹੈ।
ਯਾਦ ਰੱਖਿਓ, ਜਿਹੜੀਆਂ ਕੌਮਾਂ ਦਾ ਇਤਿਹਾਸ ਖਤਮ ਹੋ ਜਾਏ, ਉਹ ਕੌਮਾਂ ਹਮੇਸ਼ਾ ਦੇ ਲਈ ਧਰਤੀ ਤੋਂ, ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ।
ਯਾਦ ਰੱਖਿਓ, ਜਿਹੜੀਆਂ ਕੌਮਾਂ ਦਾ ਇਤਿਹਾਸ ਖਤਮ ਹੋ ਜਾਏ, ਉਹ ਕੌਮਾਂ ਹਮੇਸ਼ਾ ਦੇ ਲਈ ਧਰਤੀ ਤੋਂ, ਦੁਨੀਆ ਤੋਂ ਖਤਮ ਹੋ ਜਾਂਦੀ।
ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਨਾਲ ਇੱਥੇ ਯੁੱਧ ਹੁੰਦਾ, ਲੜਾਈ ਹੁੰਦੀ ਹੈ।
ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਨਾਲ ਇੱਥੇ ਯੁੱਧ ਹੁੰਦਾ, ਲੜਾਈ ਹੁੰਦੀ।
ਬਾਬਾ ਬੋਤਾ ਸਿੰਘ ਕਹਿੰਦਾ, ਲੈ ਵੀ ਮਗਰਲਿਆਂ ਨੂੰ ਤੂੰ ਸੰਭਾਲੀ ਤੇ ਮੂਹਰਲਿਆਂ ਦੀ ਟਿਕਟ ਮੈਂ ਕੱਟਾਂਗਾ,
ਬਾਬਾ ਬੋਤਾ ਸਿੰਘ ਕਹਿੰਦਾ, ਲੈ ਵੀ ਮਗਰਲਿਆਂ ਨੂੰ ਤੂੰ ਸੰਭਾਲੀ ਤੇ ਮੂਹਰਲਿਆਂ ਦੀ ਟਿਕਟ ਮੈਂ ਕੱਟਾਂਗਾ
ਤੇ ਮਗਰਲਿਆਂ ਦਾ ਕਨੈਕਸ਼ਨ ਤੂੰ ਕੱਟੀ।
ਤੇ ਮਗਰਲਿਆਂ ਦਾ ਕਨੈਕਸ਼ਨ ਤੂੰ ਕੱਟੀ।
ਤੇ ਗੁਰਮੁਖ ਪਿਆਰੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਇੱਥੇ ਪਿੱਠਾਂ ਬੰਨ੍ਹ ਕੇ ਲੜੇ ਨੇ।
ਗੁਰਮੁਖ ਪਿਆਰੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਇੱਥੇ ਪਿੱਠਾਂ ਬੰਨ੍ਹ ਕੇ ਲੜੇ,
ਪਿੱਠਾਂ ਬੰਨ੍ਹ ਕੇ।
ਪਿੱਠਾਂ ਬੰਨ੍ਹ ਕੇ।
ਪਿੱਠ ਬੰਨ੍ਹਣ ਦਾ ਮਤਲਬ ਕੀ ਸੀ?
ਪਿੱਠ ਬੰਨ੍ਹਣ ਦਾ ਮਤਲਬ ਕੀ ਸੀ?
ਵੀ ਮਗਰਲਿਆਂ ਤੋਂ ਵੀ ਬਚੀ ਜਿਹੜਾ ਪਿੱਠ ਪਿੱਛੇ ਵਾਰ ਕਰੇ।
ਵੀ ਮਗਰਲਿਆਂ ਤੋਂ ਵੀ ਬਚੀ ਜਿਹੜਾ ਪਿੱਠ ਪਿੱਛੇ ਵਾਰ ਕਰੇ।
ਯਾਦ ਰੱਖਿਓ, ਪਿੱਠ ਪਿੱਛੇ ਵਾਰ ਕਰਨ ਵਾਲਾ ਕੋਈ ਯੋਧਾ ਨਹੀਂ ਹੁੰਦਾ, ਕੋਈ ਸੂਰਮਾ ਨਹੀਂ ਹੁੰਦਾ।
ਯਾਦ ਰੱਖਿਓ, ਪਿੱਠ ਪਿੱਛੇ ਵਾਰ ਕਰਨ ਵਾਲਾ ਕੋਈ ਯੋਧਾ ਨਹੀਂ ਹੁੰਦਾ, ਸੂਰਮਾ ਨਹੀਂ ਹੁੰਦਾ।
ਕੋਈ ਇਕੱਲੇ ਕਹਿਰੇ ਨੂੰ ਜਾ ਕੇ ਘੇਰ ਲੈਣਾ 4-5 ਨੇ, ਤੇ ਉਹ ਵੀ ਕੋਈ ਸੂਰਮਾ ਨਹੀਂ ਹੁੰਦਾ, ਮਰਦ ਨਹੀਂ ਹੁੰਦਾ।
ਇਕੱਲੇ ਕਹਿਰੇ ਨੂੰ ਜਾ ਕੇ ਘੇਰ ਲੈਣਾ ਚਾਰ ਪੰਜ ਨੇ, ਤੇ ਉਹ ਵੀ ਸੂਰਮਾ ਨਹੀਂ ਹੁੰਦਾ, ਮਰਦ ਨਹੀਂ ਹੁੰਦਾ।
ਮਰਦ ਉਹ ਹੁੰਦਾ ਜਿਹੜਾ ਇਕੱਲੇ ਨੂੰ ਇਕੱਲਾ ਟੱਕਰੇ।
ਮਰਦ ਉਹ ਹੁੰਦਾ ਜਿਹੜਾ ਇਕੱਲੇ ਨੂੰ ਇਕੱਲਾ ਟੱਕਰੇ।
ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋਨੋਂ ਲੜੇ ਨੇ ਇੱਥੇ।
ਤੇ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋਨੋਂ ਲੜੇ।
ਯਾਦ ਕਰਾਇਆ ਵੀ ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ।
ਯਾਦ ਕਰਾਇਆ ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ।
ਕੱਢਦੇ ਮਨ ਦੇ ਵਿੱਚੋਂ ਭੁਲੇਖਾ ਵੀ ਖਾਲਸਾ ਖਤਮ ਹੋ ਗਿਆ, ਕੋਈ ਪਤਾ ਨਹੀਂ ਗੁਰੂ ਕਾ ਖਾਲਸਾ ਕਿੱਥੋਂ ਪ੍ਰਗਟ ਹੋ ਜਾਏ।
ਕੱਢਦੇ ਮਨ ਦੇ ਵਿੱਚੋਂ ਭੁਲੇਖਾ ਵੀ ਖਾਲਸਾ ਖਤਮ ਹੋ ਗਿਆ, ਕੋਈ ਪਤਾ ਨਹੀਂ ਗੁਰੂ ਕਾ ਖਾਲਸਾ ਕਿੱਥੋਂ ਪ੍ਰਗਟ ਹੋ।
ਪੜੋ, ਦਰਬਾਰਾ ਸਿੰਘ ਦੀ ਕਿੰਨੀ ਕੁ ਉਮਰ ਸੀ ਜੀ?
ਪੜੋ, ਦਰਬਾਰਾ ਸਿੰਘ ਦੀ ਕਿੰਨੀ ਉਮਰ ਸੀ ਜੀ?
ਦਰਬਾਰਾ ਸਿੰਘ ਦੀ ਛੋਟੀ ਜਿਹੀ ਉਮਰ ਸੀ ਜਦ ਲਛਮਣ ਸਿੰਘ ਧਾਰੋਵਾਲ ਦੇ ਜਥੇ ਦੇ ਨਾਲ ਗਿਆ, ਉਹਨਾਂ ਨੂੰ ਵੀ ਨਹੀਂ ਬਖਸ਼ਿਆ।
ਦਰਬਾਰਾ ਸਿੰਘ ਦੀ ਛੋਟੀ ਜਿਹੀ ਉਮਰ ਸੀ ਜਦ ਲਛਮਣ ਸਿੰਘ ਧਾਰੋਵਾਲ ਦੇ ਜਥੇ ਦੇ ਨਾਲ ਗਿਆ, ਉਹਨਾਂ ਨੂੰ ਵੀ ਨਹੀਂ ਬਖਸ਼ਿਆ।
6 ਮਹੀਨਿਆਂ ਦੇ ਜਵਾਕ ਨੂੰ ਪੁਲਿਸ ਨੇ ਗੁਰਮੁਖ ਪਿਆਰਿਓ ਬਰਫ਼ ਤੇ ਪਾ ਪਾ ਕੇ ਮਾਂ ਦੇ ਸਾਹਮਣੇ ਤੜਫਾ ਤੜਫਾ ਕੇ ਮਾਰਿਆ।
6 ਮਹੀਨਿਆਂ ਦੇ ਜਵਾਕ ਨੂੰ ਪੁਲਿਸ ਨੇ ਗੁਰਮੁਖ ਪਿਆਰਿਓ ਬਰਫ਼ ਤੇ ਪਾ ਪਾ ਕੇ ਮਾਂ ਦੇ ਸਾਹਮਣੇ ਤੜਫਾ ਤੜਫਾ ਕੇ ਮਾਰਿਆ।
6 ਮਹੀਨਿਆਂ ਦਾ ਜਵਾਕ ਯਾਰ ਉਹ ਅੱਤਵਾਦੀ ਕਿੱਥੋਂ ਬਣ ਗਿਆ?
6 ਮਹੀਨਿਆਂ ਦਾ ਜਵਾਕ ਯਾਰ ਉਹ ਅੱਤਵਾਦੀ ਕਿੱਥੋਂ ਬਣ ਗਿਆ?
ਕਹਿਣ ਤੋਂ ਭਾਵ ਇਹ ਹੈ, ਇਹ ਚਾਲਾਂ ਨੂੰ ਪਛਾਣਨ ਦੀ ਲੋੜ ਹੈ, ਸਾਡੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ ਹੈ।
ਕਹਿਣ ਤੋਂ ਭਾਵ ਇਹ ਹੈ, ਚਾਲਾਂ ਨੂੰ ਪਛਾਣਨ ਦੀ ਲੋੜ ਹੈ, ਸਾਡੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ ਹੈ।
ਯਾਦ ਰੱਖਿਓ, ਜੇ ਨਾ ਗ੍ਰੰਥ ਰਿਹਾ ਨਾ ਪੰਥ ਰਹਿਣਾ ਹੈ।
ਯਾਦ ਰੱਖਿਓ, ਜੇ ਨਾ ਗ੍ਰੰਥ ਰਿਹਾ ਨਾ ਪੰਥ ਰਹਿਣਾ।
ਜੇ ਪੰਥ ਹੈ ਤੇ ਗ੍ਰੰਥ ਦੇ ਨਾਲ ਹੈ।
ਜੇ ਪੰਥ ਹੈ ਤੇ ਗ੍ਰੰਥ ਦੇ ਨਾਲ ਹੈ।
ਗੁਰਬਾਣੀ ਤੇ ਅਟੈਕ, ਸਾਡੇ ਕਕਾਰਾਂ ਤੇ ਅਟੈਕ, ਸਾਡੀਆਂ ਦਸਤਾਰਾਂ ਤੇ ਅਟੈਕ, ਸਾਡੇ ਕਿਰਦਾਰ ਤੇ ਅਟੈਕ, ਜਗ੍ਹਾ ਜਗ੍ਹਾ ਅਟੈਕ ਕੀਤਾ ਜਾ ਰਿਹਾ ਹੈ।
ਗੁਰਬਾਣੀ ਤੇ ਅਟੈਕ, ਸਾਡੇ ਕਕਾਰਾਂ ਤੇ ਅਟੈਕ, ਸਾਡੀਆਂ ਦਸਤਾਰਾਂ ਤੇ ਅਟੈਕ, ਕਿਰਦਾਰ ਤੇ ਅਟੈਕ, ਜਗ੍ਹਾ ਜਗ੍ਹਾ ਅਟੈਕ ਕੀਤਾ ਜਾ ਰਿਹਾ।
ਸੰਭਲੋ, ਜਾਗੋ, ਸਾਨੂੰ ਸਰਕਾਰਾਂ ਜਗਾ ਰਹੀਆਂ ਨੇ।
ਸੰਭਲੋ, ਜਾਗੋ, ਸਰਕਾਰਾਂ ਜਗਾ ਰਹੀਆਂ ਨੇ।
ਜੇ ਨਾ ਅਸੀਂ ਜਾਗੇ ਤੇ ਮੱਥੇ ਤੇ ਹੱਥ ਮਾਰ ਕੇ ਰੋਵੋਗੇ।
ਨਾ ਅਸੀਂ ਜਾਗੇ ਤੇ ਮੱਥੇ ਤੇ ਹੱਥ ਮਾਰ ਕੇ ਰੋਵੋਗੇ।
ਉਹ ਦਿਨ ਦੂਰ ਨਹੀਂ ਜਦੋਂ ਸਾਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਨਗੇ।
ਉਹ ਦਿਨ ਦੂਰ ਨਹੀਂ ਜਦੋਂ ਸਾਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਨਗੇ।
ਉਹ ਦਿਨ ਦੂਰ ਨਹੀਂ ਸਾਡੇ ਗੁਰੂ ਘਰਾਂ ਤੇ ਕਬਜ਼ੇ ਕਰਨਗੇ।
ਉਹ ਦਿਨ ਦੂਰ ਨਹੀਂ ਸਾਡੇ ਗੁਰੂ ਘਰਾਂ ਤੇ ਕਬਜ਼ੇ ਕਰਨਗੇ।
ਜਾਗਣ ਦੀ ਲੋੜ ਹੈ।
ਜਾਗਣ ਦੀ।